ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲਹੁ ਪ੍ਰਾਪਤ ਹੋਏ। ਵਿਸਾਖ ਸੁਹਾਵਾ ਤਾਂ ਲੱਗੈ, ਜਾਂ ਸੰਤ ਭੇਟੈ ਹਰ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
PUNJAB LIVE eighty eight channel ਤੇ ਤੁਹਾਡਾ ਸਵਾਗਤ ਆ। ਐਨ ਆਰ I Amritveer Singh ਅਤੇ ਅਮਰਵੀਰ ਸਿੰਘ ਕੈਨੇਡਾ ਸੁਪੁੱਤਰ ਪ੍ਰਗਟ ਸਿੰਘ ਜਈ ਵੱਲੋਂ ਆਪਣੀ ਨੇਕ ਕਮਾਈ ਦੇ ਭੇਜੇ ਦਸਵੰਧ ਨਾਲ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਗੁਰਦੁਆਰਾ ਕਲਗੀਧਰ ਮੂਲਿਆਂਵਾਲ ਵਿਖੇ ਬੱਚਿਆਂ ਦੇ ਗੁਰਬਾਣੀ ਕੰਠ ਮੁਕਾਬਲੇ ਕਰਾਉਣ ਦਾ ਨੇਕ ਉਪਰਾਲਾ ਕੀਤਾ, ਜਿਸ ਦੌਰਾਨ ਪਿੰਡ ਮੂਲਿਆਂਵਾਲ ਦੇ ਤੇਤੀ ਬੱਚਿਆਂ ਨੇ ਗੁਰਬਾਣੀ ਕੰਠ ਮੁਕਾਬਲਿਆਂ ਵਿੱਚ ਹਿੱਸਾ ਲਿਆ। ਸੀਨੀਅਰ ਅਤੇ ਜੂਨੀਅਰ ਦੇ ਵੱਖ-ਵੱਖ ਦੋ ਗਰੁੱਪ ਬਣਾਏ ਗਏ। ਇਸ ਦੌਰਾਨ ਸੀਨੀਅਰ ਗਰੁੱਪ ਦੇ ਅਮਿਤ ਤੋਜ ਪ੍ਰੀਤ ਸਿੰਘ ਪੁੱਤਰ ਮਨਦੀਪ ਸਿੰਘ ਨੇ ਪਹਿਲਾ, ਕਰਨਜੋਤ ਸਿੰਘ ਪੁੱਤਰ ਗੁਰਸ਼ਰਨ ਸਿੰਘ ਨੇ ਦੂਸਰਾ, ਮਨਜੋਤ ਕੌਰ ਪੁੱਤਰੀ ਸਤਨਾਮ ਸਿੰਘ ਨੇ ਤੀਸਰਾ ਸਥਾਨ ਹਾਸਲ ਕੀਤਾ, ਜਦਕਿ ਜੂਨੀਅਰ ਗਰੁੱਪ ਦੇ ਗੁਰਸਾਹਿਬ ਸਿੰਘ ਪੁੱਤਰ ਹਰਜਿੰਦਰ ਸਿੰਘ ਨੇ ਪਹਿਲਾ, ਸਰ ਗੁਣਪ੍ਰੀਤ ਕੌਰ ਪੁੱਤਰੀ ਕੁਲਵਿੰਦਰ ਸਿੰਘ ਨੇ ਦੂਸਰਾ ਅਤੇ ਕੁਲਪ੍ਰੀਤ ਸਿੰਘ ਪੁੱਤਰ ਗੁਰਭੇਜ ਸਿੰਘ ਨੇ ਤੀਸਰਾ ਸਥਾਨ ਹਾਸਲ ਕੀਤਾ। ਗੁਰਬਾਣੀ ਕੰਠ ਮੁਕਾਬਲਿਆਂ ਦੌਰਾਨ ਜੱਜ ਦੀ ਭੂਮਿਕਾ ਭਾਈ ਰਸਪਾਲ ਸਿੰਘ ਕੈਲੇ ਕਲਾਂ, ਭਾਈ ਹਰਜਾਪ ਸਿੰਘ ਔਜਲਾ ਅਤੇ ਭਾਈ ਜਗਦੀਪ ਸਿੰਘ ਮੰਗਲ ਸੈਨ ਵੱਲੋਂ ਨਿਰਪੱਖਤਾ ਨਾਲ ਨਿਭਾਈ ਗਈ, ਜਦਕਿ ਸੀਨੀਅਰ ਗਰੁੱਪ 'ਚ ਕਰਮਵਾਰ ਰਵਨੀਤ ਕੌਰ ਪੁੱਤਰੀ ਜਸਵੀਰ ਸਿੰਘ, ਦਿਲਰੋਜ਼ਪ੍ਰੀਤ ਸਿੰਘ ਪੁੱਤਰ ਮਨਦੀਪ ਸਿੰਘ, ਗੁਰਨੂਰ ਸਿੰਘ ਪੁੱਤਰ ਨਿਸ਼ਾਨ ਸਿੰਘ, ਜੂਨੀਅਰ ਗਰੁੱਪ 'ਚ ਸ਼ਹਿਨਾਜ਼ਦੀਪ ਕੌਰ ਪੁੱਤਰੀ ਸੁਖਦੇਵ ਸਿੰਘ, ਗੁਰਮੇਹਰ ਕੌਰ ਪੁੱਤਰੀ ਗੁਰਪ੍ਰੀਤ ਸਿੰਘ ਅਤੇ ਗੁਰਨੇਕ ਸਿੰਘ ਪੁੱਤਰ ਜੁਗਰਾਜ ਸਿੰਘ ਨੂੰ ਚੌਥੀ, ਪੰਜਵੀਂ ਅਤੇ ਛੇਵੀਂ ਪੋਜੀਸ਼ਨ ਤੇ ਆਉਣ ਤੇ ਵਿਸ਼ੇਸ਼ ਸਨਮਾਨ ਦਿੱਤਾ ਗਿਆ। ਗੁਰਦੁਆਰਾ ਸਾਹਿਬ ਦੇ ਸੇਵਾਦਾਰ ਭਾਈ ਪ੍ਰਗਟ ਸਿੰਘ ਜਈ ਅਤੇ ਮਨਦੀਪ ਸਿੰਘ ਨੇ ਦੱਸਿਆ ਕਿ ਪਹਿਲਾ, ਦੂਸਰਾ ਅਤੇ ਤੀਸਰਾ ਸਥਾਨ ਹਾਸਲ ਕਰਨ ਵਾਲੇ ਜੇਤੂ ਬੱਚਿਆਂ ਨੂੰ ਕਰਮਵਾਰ ਬਵੰਜਾ ਸੌ, ਇਕੱਤੀ ਸੌ, ਇੱਕੀ ਸੌ ਰੁਪਏ ਅਤੇ ਵਿਸ਼ੇਸ਼ ਸਨਮਾਨ ਹਾਸਲ ਕਰਨ ਵਾਲੇ ਬੱਚਿਆਂ ਨੂੰ ਪੰਜ ਪੰਜ ਸੌ ਰੁਪਏ ਅਤੇ ਸਾਰੇ ਭਾਗ ਲੈਣ ਵਾਲੇ ਬੱਚਿਆਂ ਨੂੰ ਯਾਦਗਾਰੀ ਚਿੰਨ੍ਹ ਤੇ ਹਰੇਕ ਨੂੰ ਨਗਦ ਇਨਾਮ ਦੇ ਕੇ ਹੌਸਲਾ ਅਫਜ਼ਾਈ ਕੀਤੀ ਗਈ। ਉਹਨਾਂ ਨੇ ਬੱਚਿਆਂ ਨੂੰ ਅਪੀਲ ਕੀਤੀ ਕਿ ਉਹ ਬਚਪਨ ਤੋਂ ਹੀ ਬਾਣੀ ਅਤੇ ਬਾਣੀ ਨਾਲ ਜੁੜਨ ਦਾ ਯਤਨ ਕਰਨ ਤਾਂ ਜੋ ਸਮਾਜਿਕ ਬੁਰਾਈਆਂ ਤੋਂ ਦੂਰ ਰਹਿ ਸਕੀਏ। ਇਸ ਮੌਕੇ ਤੇ ਬਾਪੂ ਗਰੀਬ ਸਿੰਘ, ਮਾਸਟਰ ਅਮਰੀਕ ਸਿੰਘ, ਸਾਬਕਾ ਸਰਪੰਚ ਮੇਜਰ ਸਿੰਘ, ਭਾਈ ਹਰਮੀਤ ਸਿੰਘ, ਮਾਸਟਰ ਤਰਲੋਕ ਸਿੰਘ ਤੋਂ ਇਲਾਵਾ ਵੱਡੀ ਗਿਣਤੀ 'ਚ ਸੰਗਤਾਂ ਹਾਜ਼ਰ ਸਨ। ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਦੇਖੋ ਧਾਰੀਵਾਲ ਤੋਂ ਰਿਪੋਰਟਰ ਇੰਦਰਜੀਤ ਦੀ ਖਾਸ ਰਿਪੋਰਟ।
ਜੀ, ਮੇਰਾ ਨਾਮ ਅਮਿਤੋਜੀਤ ਸਿੰਘ ਹੈ ਜੀ। ਜੋ ਪਿੰਡ ਵਾਲੇ ਉਪਰਾਲਾ ਕੀਤਾ, ਮੈਂ ਦੇਖੂੰਗਾ ਬਹੁਤ ਵਧੀਆ ਕੀਤਾ ਕਿ ਕਿਸੇ ਬਹਾਨੇ ਬੱਚੇ ਸਿੱਖੀ ਦੇ ਨਾਲ ਜੁੜਨ, ਬਾਣੀ ਬਾਣੀ ਨਾਲ ਜੁੜਨ। ਜੁੜਨਾ ਵੀ ਚਾਹੀਦਾ ਕਿ ਬਾਣੀ ਤੋਂ ਬਿਨਾਂ ਕੋਈ ਸਹਾਰਾ ਨਹੀਂ। ਸੋ ਦੂਜੇ ਪਿੰਡ ਨੂੰ ਇਹੀ ਚਾਹੀਦਾ ਕਿ ਬੱਚਿਆਂ ਨੂੰ ਬਾਣੀ ਪਾਸੇ ਜੋੜਨ, ਕਿ ਬੱਚੇ ਹੀ ਜੁੜ ਸਕਦੇ ਨੇ। ਬੱਚਿਆਂ ਦੇ ਮਨ ਤੇ ਚਾਅ ਆਵੇ ਤਾਂ ਜੋ ਸਾਰਾ ਜੀਵਨ ਉਹਨਾਂ ਦਾ ਸਫਲਾ ਹੋ ਸਕੇ। ਤੇ ਮੈਂ ਦੇਖੂੰਗਾ ਕਿ ਬਹੁਤ ਵਧੀਆ ਉਪਰਾਲਾ ਤੇ ਜੋ ਪਿੰਡ ਦਾ ਉਪਰਾਲਾ ਕੀਤਾ ਗਿਆ, ਉਸ ਵਿੱਚ ਮੇਰੀ ਪੋਜੀਸ਼ਨ ਫਸਟ ਆਈ ਹੈ ਐਜ਼ ਅ ਸੀਨੀਅਰ ਗਰੁੱਪ 'ਚ। ਮੇਰੀ ਉਮਰ ਉੱਨੀ ਸਾਲ ਹੈ ਤੇ ਇਸ ਲਈ ਮੇਰਾ ਦੂਜਾ ਗਰੁੱਪ ਸੀ। ਸੋ ਅੰਤ ਵਿੱਚ ਇਹੀ ਕਹਾਂਗਾ ਕਿ ਹਰੇਕ ਪਿੰਡ ਨੂੰ ਚਾਹੀਦਾ ਹੈ ਕਿ ਬੱਚਿਆਂ ਨੂੰ ਬਾਣੀ ਬਾਣੀ ਨਾਲ ਜੋੜਨ, ਤਾਂ ਜੋ ਉਹਨਾਂ ਦਾ ਜੀਵਨ ਅੱਗੇ ਉਜਾਲਾ ਹੋ ਸਕੇ, ਨਿਰਾਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਗਟ ਸਿੰਘ, ਗੁਰਦੁਆਰੇ ਦਾ ਸੇਵਾਦਾਰ ਆ। ਸੋ ਸਾਡੇ ਬੱਚੇ ਜਿਹੜੇ ਆ, ਉਹ ਕੈਨੇਡਾ ਵਿਖੇ ਗਏ ਨੇ, ਕਾਕਾ ਅਮਰਤਵੀਰ ਸਿੰਘ ਤੇ ਕਾਕਾ ਅਮਰਵੀਰ ਸਿੰਘ, ਜਿਨ੍ਹਾਂ ਦਾ ਵਿਸ਼ੇਸ਼ ਉਪਰਾਲੇ ਸਦਕਾ ਤੇ ਬੱਚਿਆਂ ਦੇ ਗੁਰਬਾਣੀ ਕੰਠ ਮੁਕਾਬਲੇ ਕਰਵਾਏ ਗਏ ਨੇ, ਜੋ ਖਾਲਸੇ ਦੇ ਸਾਜਨਾ ਦਿਵਸ ਦੇ ਸ- ਸਮਰਪਿਤ ਇਹ ਗੁਰਬਾਣੀ ਕੰਠ ਮੁਕਾਬਲੇ ਕਰਵਾਏ ਗਏ ਨੇ ਪਿੰਡ ਮੂਲਿਆਂਵਾਲ ਗੁਰਦੁਆਰਾ ਕਲਗੀਧਰ ਸਾਹਿਬ ਵਿਖੇ। ਸੋ ਕੁੱਲ ਤੇਤੀ ਬੱਚਿਆਂ ਨੇ ਇਸ ਵਿੱਚ ਭਾਗ ਲਿਆ। ਸੋ ਦੋ ਗਰੁੱਪ ਬਣਾਏ ਗਏ ਨੇ, ਇੱਕ ਗਰੁੱਪ ਸੀਨੀਅਰ ਆ, ਇੱਕ ਗਰੁੱਪ ਜੂਨੀਅਰ ਦਾ। ਜੋ ਪਹਿਲੇ ਨੰਬਰ ਤੇ ਬੱਚੇ ਆਏ ਨੇ ਪਹਿਲੀ ਪੋਜੀਸ਼ਨ ਤੇ, ਉਹਨਾਂ ਨੂੰ ਇਕਵੰਜਾ ਸੌ ਰੁਪਇਆ ਦੇ ਕੇ ਨਵਾਜਿਆ ਗਿਆ ਹੈ। ਜੋ ਦੂਸਰੀ ਪੋਜੀਸ਼ਨ ਤੇ ਆਏ ਨੇ, ਉਹਨਾਂ ਨੂੰ ਇਕੱਤੀ ਸੌ ਰੁਪਇਆ ਦੇ ਕੇ ਸਨਮਾਨ ਕੀਤਾ ਹੈ। ਜੋ ਤੀਸਰੇ ਨੰਬਰ ਤੇ ਆਏ ਨੇ, ਉਹਨਾਂ ਨੂੰ ਇੱਕੀ ਸੌ ਰੁਪਇਆ ਦੇ ਕੇ ਸਨਮਾਨ ਕੀਤਾ ਗਿਆ। ਜੋ ਵਿਸ਼ੇਸ਼ ਸਨਮਾਨ ਜਿਹੜਾ ਛੇ ਬੱਚਿਆਂ ਦਾ ਹੋਇਆ, ਉਹਨਾਂ ਨੂੰ ਪੰਜ ਸੌ ਰੁਪਇਆ ਨਾਲ ਮੈਡਲ ਤੇ ਟਰਾਫੀ ਦਿੱਤੀਆਂ ਗਈਆਂ ਨੇ। ਬਾਕੀ ਜਿਨ੍ਹਾਂ ਬੱਚਿਆਂ ਨੇ ਭਾਗ ਲਿਆ, ਤੇਤੀ ਬੱਚਿਆਂ ਨੇ, ਉਹ ਸਾਰਿਆਂ ਨੂੰ ਮਾਨ ਸਨਮਾਨ ਦਿੱਤਾ ਗਿਆ ਆ। ਸੋ ਇਹ ਇੱਕ ਬਹੁਤ ਵਧੀਆ ਉਪਰਾਲਾ ਬੱਚਿਆਂ ਨੇ ਕੀਤਾ ਬਾਹਰੋਂ। ਇਸ ਇਹ ਇੱਕ ਤਰੀਕਾ ਹੈ ਬੱਚਿਆਂ ਨੂੰ ਚੰਗੇ ਰਸਤੇ ਵੱਲ ਤੋਰਨ ਵਾਸਤੇ, ਬਾਣੀ ਤੇ ਬਾਣੀ ਨਾਲ ਜੋੜਨ ਵਾਸਤੇ। ਜਿਹੜੇ ਬੱਚੇ ਹੁਣ ਤੋਂ ਇਸ ਉਮਰ ਦੇ ਵਿੱਚ ਬਾਣੀ ਨਾਲ ਜੁੜਨਗੇ, ਗੁਰੂ ਵਾਲੇ ਬਣਨਗੇ, ਉਹ ਬੱਚਿਆਂ ਦੇ ਗਾਂਹ ਜਵਾਨ ਹੋ ਕੇ ਕੋਈ ਮਾਪਿਆਂ ਨੂੰ ਉਲਾਂਭਾ ਨਹੀਂ ਆਊਗਾ। ਉਹ ਮਾਪਿਆਂ ਨੂੰ ਉਹਨਾਂ ਨੂੰ ਸਮਝਾਉਣ ਦੀ ਲੋੜ ਨਹੀਂ ਪਏਗੀ, ਕਿਉਂਕਿ ਹੁਣ ਤੋਂ ਜਿਹੜੇ ਬੱਚੇ ਚੰਗੇ ਪਾਸੇ ਲੱਗਣਗੇ, ਉਹਨਾਂ ਦਾ ਜੀਵਨ ਵੀ ਸਫਲਾ ਹੋਏਗਾ। ਉਹਨਾਂ ਵੱਲ ਵੇਖ ਕੇ ਹੋਰ ਵੀ ਬੱਚੇ ਜਿਹੜੇ ਆ ਉਤਸ਼ਾਹ ਹੋਣਗੇ। ਸੋ ਮੈਂ ਇਹੋ ਬੇਨਤੀ ਕਰਨਾ ਗੁਰੂ ਸਾਹਿਬ ਦੇ ਚਰਨਾਂ ਵਿੱਚ ਕਿ ਇਹ ਉਪਰਾਲਾ ਜਿਹੜਾ ਬੱਚਿਆਂ ਕੋਲੋਂ ਹਰ ਸਾਲ ਜਿਹੜਾ ਸੇਵਾ ਕਰਵਾਈ ਜਾਵੇ, ਤਾਂ ਕਿ ਜਿਹੜੇ ਬੱਚੇ ਆ ਇਹ ਬਾਣੀ ਤੇ ਬਾਣੀ ਨਾਲ ਜੁੜੇ ਰਹਿਣ ਤੇ ਸਾਡਾ ਜਿਹੜਾ ਨਗਰ ਆ ਉਹ ਚੜ੍ਹਦੀ ਕਲਾ ਵਿੱਚ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ। ਦਾਸ ਮਨਦੀਪ ਸਿੰਘ, ਪਿੰਡ ਮੂਲਿਆਂਵਾਲ। ਗੁਰੂ ਨਾਨਕ ਪਾਤਸ਼ਾਹ ਨੇ ਮਿਹਰ ਕੀਤੀ ਹੈ, ਗੁਰਮੁਖ ਪਰਿਵਾਰ ਵੱਲੋਂ ਉਪਰਾਲਾ ਕੀਤਾ ਗਿਆ ਸੀ। ਸੰਗਤਾਂ ਦੇ ਸਹਿਯੋਗ ਨਾਲ, ਨਗਰ ਵਾਸੀਆਂ ਦੇ ਸਹਿਯੋਗ ਨਾਲ ਬੱਚਿਆਂ ਦੇ ਗੁਰਬਾਣੀ ਕੰਠ ਮੁਕਾਬਲੇ ਕਰਵਾਏ ਗਏ ਸਨ। ਇਸ ਤੋਂ ਪਹਿਲਾਂ ਵੀ ਗੁਰੂ ਸਾਹਿਬ ਜੀ ਆਪ ਕਿਰਪਾ ਕਰਦੇ ਰਹੇ ਨੇ, ਜਦੋਂ ਬੱਚਿਆਂ ਦੀਆਂ ਛੁੱਟੀਆਂ ਪੈਂਦੀਆਂ ਨੇ, ਉਦੋਂ ਵੀ ਬੱਚਿਆਂ ਦੀਆਂ ਧਾਰਮਿਕ ਕਲਾਸਾਂ ਲਗਾਈਆਂ ਜਾਂਦੀਆਂ ਨੇ ਤੇ ਬੱਚਿਆਂ ਨੂੰ ਆਪਣੀ ਸਿੱਖੀ ਨਾਲ ਜੋੜਨ ਵਾਸਤੇ ਪ੍ਰੇਰਿਤ ਕੀਤਾ ਜਾਂਦਾ ਹੈ। ਇਹ ਗੁਰੂ ਸਾਹਿਬ ਜੀ ਆਪ ਤਰਸ ਕਰਕੇ ਸੇਵਾ ਲੈ ਰਹੇ ਨੇ। ਸਤਿਕਾਰਯੋਗ ਡਾਕਟਰ ਸਿੰਘ ਸਿੰਘ ਜੀ ਮਹਾਂਪੁਰਸ਼ ਗੁਰਦਾਸਪੁਰ ਵਾਲੇ, ਉਹਨਾਂ ਵੱਲੋਂ ਤਕਰੀਬਨ ਹਰ ਪਿੰਡ ਵਿੱਚ ਗੁਰੂ ਨਾਨਕ ਪਾਤਸ਼ਾਹ ਦਾ ਹੋਕਾ ਦਿੱਤਾ ਜਾ ਰਿਹਾ ਹੈ ਤੇ ਇਲਾਕਾ ਨਿਵਾਸੀ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਸਾਡੇ ਗੁਰੂ ਸਾਹਿਬ ਜੀ ਨੇ ਆਪਣਾ ਸਰਬੰਸ ਵਾਰਿਆ ਸਿੱਖੀ ਵਾਸਤੇ ਤੇ ਮੋਟਾ ਮੋਟਾ ਸਰਵੇ ਹੋਇਆ, ਨੌ ਲੱਖ ਸ਼ਹੀਦੀਆਂ ਹੋਈਆਂ ਨੇ ਕੌਮ ਦੀਆਂ। ਤੇ ਗੁਰੂ ਪਿਆਰਿਓ, ਕਿਸੇ ਇੱਕ ਵੀ ਉਦਾਹਰਨ ਨਹੀਂ ਮਿਲਦੀ ਜਿਹਨੇ ਸਿੱਖੀ ਛੱਡ ਕੇ ਕਿਹਾ ਹੋਵੇ ਮੇਰੀ ਜ਼ਿੰਦਗੀ ਬਖਸ਼ ਦਿਓ ਤੇ ਮੈਂ ਮੁਸਲਮਾਨ ਧਰਮ ਅਪਣਾ ਲੈਣਾ। ਇੱਕ ਵੀ ਇਹੋ ਜਿਹੀ ਉਦਾਹਰਨ ਨਹੀਂ ਮਿਲੀ। ਸਿੱਖੀ ਵਾਸਤੇ ਉਹਨੇ ਜੰਗਲਾਂ 'ਚ ਰਹਿ ਰਹਿ ਕੇ ਵੀ ਸਿੱਖੀ ਪਾਲੀ ਹੈ। ਤੇ ਇਹ ਵੀ ਕਹਿਣਾ, ਸੱਚੇ ਪਾਤਸ਼ਾਹ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਏ। ਇਸ ਕਰਕੇ ਗੁਰੂ ਪਿਆਰਿਓ, ਸਾਰੀਆਂ ਸੰਗਤਾਂ ਦੇ, ਸਿੱਖ ਕੌਮ ਦੇ, ਇਲਾਕਾ ਨਿਵਾਸੀ ਸੰਗਤਾਂ ਦੇ ਚਰਨਾਂ ਵਿੱਚ ਵੀ ਬੇਨਤੀ ਹੈ ਕਿ ਅਸੀਂ ਸਾਰੇ ਇਹ ਉਪਰਾਲਾ ਕਰਦੇ ਰਹੀਏ। ਇਹ ਜੋ ਬੱਚੇ ਹੁੰਦੇ ਨੇ, ਛੋਟੇ ਛੋਟੇ ਬੱਚੇ, ਇਹ ਜਿੱਥੇ ਮਾਪਿਆਂ ਦਾ ਭਵਿੱਖ ਹੈ ਉੱਥੇ ਕੌਮ ਦਾ ਵੀ ਭਵਿੱਖ ਹੈ। ਇਹਨਾਂ ਨੂੰ ਵੀ ਆਪਾਂ ਸਿੱਖੀ ਵਾਲੇ ਪਾਸੇ ਪ੍ਰੇਰਿਤ ਕਰਨਾ ਹੈ। ਜੋ ਨੌਜਵਾਨ ਬੱਚੇ ਅੱਜ ਅਸੀਂ ਦੇਖ ਰਹੇ ਹਾਂ ਨਸ਼ਿਆਂ ਵਾਲੇ ਪਾਸੇ ਜਾ ਰਹੇ ਨੇ, ਉਹਨਾਂ ਬੱਚਿਆਂ ਨੂੰ ਵੀ ਅਸੀਂ ਪ੍ਰੇਰਿਤ ਕਰਨਾ। ਜੋ ਮਹਾਂਪੁਰਸ਼ ਸਤਿਕਾਰਯੋਗ ਡਾਕਟਰ ਸਿੰਘ ਸਿੰਘ ਜੀ ਬਚਨ ਕਰਦੇ ਹੁੰਦੇ ਨੇ ਕਿ ਪਿੰਡ ਦੇ ਸੂਝਵਾਨ ਦੋ ਚਾਰ ਦਸ ਗੁਰਸਿੱਖ ਵੀਰ ਜਾਂ ਭੈਣਾਂ ਨਾਲ ਜਾ ਕੇ ਉਹਨਾਂ ਦੇ ਘਰ ਜਾ ਕੇ ਵੀ ਬੇਨਤੀ ਕਰੋ ਤੇ ਸ਼ਾਮਾਂ ਨੂੰ ਵੀ ਆਪਣੇ ਗੁਰੂ ਘਰ ਬਿਠਾ ਕੇ ਸਿਮਰਨ ਕਰਨਾ ਹੈ, ਨਾਲ ਨਾਲ ਇਤਿਹਾਸ ਨਾਲ ਵੀ ਜੋੜਨਾ ਹੈ। ਸਿੱਖ ਰਹਿਤ ਮਰਿਆਦਾ ਬੱਚਿਆਂ ਨੂੰ ਦੱਸਣੀ ਹੁੰਦੀ ਹੈ। ਇਸ ਕਰਕੇ ਸਾਡੇ ਜੋ ਨੌਜਵਾਨ ਬੱਚੇ ਨਸ਼ਿਆਂ ਵਾਲੇ ਪਾਸੇ ਜਾ ਰਹੇ ਨੇ, ਉਹ ਵੀ ਵਾਪਸ ਆਪਣੀ ਸਿੱਖੀ ਵਾਲੇ ਪਾਸੇ ਮੁੜ ਜਾਣ ਤੇ ਇਹ ਵੀ ਜੋ ਪਨੀਰੀ ਹੈ ਛੋਟੀ ਛੋਟੀ, ਇਹਨੂੰ ਵੀ ਬਹੁਤ ਸੰਭਾਲਣ ਦੀ ਜ਼ਰੂਰਤ ਹੈ। ਸੋ ਗੁਰੂ ਮਹਾਰਾਜ ਕਿਰਪਾ ਕਰਨ। ਧੰਨਵਾਦ ਹੈ ਗੁਰੂ ਸਾਹਿਬ ਜੀ ਦਾ ਤੇ ਸੰਗਤ ਦਾ ਜਿਨ੍ਹਾਂ ਨੇ ਕਿਰਪਾ ਕਰਕੇ ਉਪਰਾਲਾ ਕਰਵਾਇਆ ਜੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।